ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੜਾ ਪਿੰਡ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਸਮਾਗਮ ਦੇ ਤਹਿਤ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਸਕੂਲ ਦੀ ਚਾਰ ਦੀਵਾਰੀ ਦੇ ਕੰਮ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਸਕੂਲ ਦੇ ਵਿਹੜੇ ਵਿਖੇ ਪਹੁੰਚਣ ਤੇ ਪ੍ਰਿੰਸੀਪਲ ਪ੍ਰੇਮ ਕੁਮਾਰ ਦਾ ਸਕੂਲ ਦੇ ਵਿਦਿਆਰਥੀਆਂ ਵੱਲੋਂ ਬੈਂਡ ਵਾਜਿਆਂ ਨਾਲ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਤਹਿਤ ਪੂਰੇ ਸੂਬੇ ਭਰ ਵਿੱਚ ਸਕੂਲਾਂ ਵਿੱਚ ਚੱਲ ਰਹੇ ਕੰਮਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ ਅਤੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੁੱਕਣ ਲਈ ਪੰਜਾਬ ਸਰਕਾਰ ਵੱਲੋਂ ਅਹਿਮ ਉਪਰਾਲੇ ਕੀਤੇ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਬੜਾ ਪਿੰਡ ਜਿੱਥੇ ਕਈ ਓਲੰਪੀਅਨ ਅਤੇ ਨਾਮਵਰ ਖਿਡਾਰੀ ਦੇ ਕੋਚ ਵਸਦੇ ਹਨ, ਉੱਥੇ ਹੀ ਇਸ ਪਿੰਡ ਦੇ ਕੋਚ ਓਲੰਪੀਅਨ ਸੰਦੀਪ ਕੁਮਾਰ ਦੀ ਬਦੌਲਤ ਮੀਰਾਬਾਈ ਚਾਨੂ ਨੇ ਦੇਸ਼ ਲਈ ਮੈਡਲ ਵੀ ਜਿੱਤਿਆ ਸੀ। ਇਸ ਮੌਕੇ ਸਕੂਲ ਮੁਖੀ ਬਿਸ਼ਵਿੰਦਰ ਦੱਤ ਵੱਲੋਂ ਆਏ ਹੋਏ ਮਹਿਮਾਨਾਂ ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਤੇ ਗ੍ਰਾਮ ਪੰਚਾਇਤ ਦਾ ਧੰਨਵਾਦ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਬੜਾ ਪਿੰਡ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਹਲਕਾ ਵਿਧਾਨ ਸਭਾ ਫਿਲੌਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਪਿੰਡਾਂ ਦੇ ਵਿੱਚ ਜਿਹੜੇ ਬਹੁਤ ਹੀ ਮਹੱਤਵਪੂਰਨ ਸਕੂਲ ਨੇ, ਜਿਨ੍ਹਾਂ ਨੂੰ ਅਸੀਂ ਮੰਦਰ ਦਾ ਦਰਜਾ ਦਿੱਤਾ ਦੇ ਰਹੇ ਹਾਂ, ਉਹਨਾਂ ਸਕੂਲਾਂ ਦੇ ਉਦਘਾਟਨੀ ਸਮਾਰੋਹ ਪਿਛਲੇ ਕਾਫੀ ਦਿਨਾਂ ਤੋਂ ਹੋ ਰਹੇ ਆ। ਇਹ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਕੜੀ ਤਹਿਤ ਪੂਰੇ ਸਮੁੱਚੇ ਪੰਜਾਬ 'ਚ ਉਦਘਾਟਨ ਹੋ ਰਿਹਾ। ਅੱਜ ਅਸੀਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ, ਜਿਹੜਾ ਕਿ ਬਹੁਤ ਹੀ ਮਹੱਤਵਪੂਰਨ ਪਿੰਡ ਆ, ਉਸ ਸਕੂਲ ਦੇ ਜਿਹੜੇ ਅਸੀਂ ਵੱਖ-ਵੱਖ ਕੰਪੋਨੈਂਟ ਆ, ਉਹਨਾਂ ਦੇ ਉਦਘਾਟਨ ਕਰ ਰਹੇ ਹਾਂ। ਜਿਸ ਤਰ੍ਹਾਂ ਹੁਣੇ ਆਪਾਂ ਆਲੇ ਦੁਆਲੇ ਜਿਹੜਾ ਸਕੂਲ ਦੀ ਚਾਰ ਦੀਵਾਰੀ ਬਾਉਂਡਰੀ ਵਾਲ ਆ, ਉਹਦਾ ਉਦਘਾਟਨ ਕੀਤਾ ਆ। ਹੋਰ ਜਿਹੜੇ ਵਿਕਾਸ ਦੇ ਕੰਮਾਂ ਦੇ ਜਿਹੜੇ ਆ, ਉਹ ਵੀ ਕਰਾਂਗੇ। ਔਰ ਇਹ ਜਿਹੜਾ ਬੜਾ ਪਿੰਡ ਹੈ, ਬਹੁਤ ਹੀ ਇਤਿਹਾਸਕ ਪਿੰਡ ਆ। ਇਸ ਪਿੰਡ ਦੇ ਵਿੱਚ ਬਹੁਤ ਹੀ ਪ੍ਰਮੁੱਖ ਸ਼ਖਸੀਅਤਾਂ ਜਿਨ੍ਹਾਂ ਨੇ ਅੰਤਰਰਾਸ਼ਟਰੀ ਪੱਧਰ 'ਤੇ ਜਿਹੜਾ ਉਹ ਨਾਮ ਉੱਚਾ ਕੀਤਾ ਆ। ਹੁਣੇ ਹੁਣੇ ਮੇਰੇ ਸਾਹਮਣੇ ਮੇਰੇ ਨਾਲ ਹੀ ਸੰਦੀਪ ਓਲੰਪੀਅਨ ਜੀ, ਚੂੜ ਸਿੰਘ ਜੀ, ਜਿਹੜੇ ਬਹੁਤ ਹੀ ਨਾਮਵਾਰੀ ਖਿਡਾਰੀ ਰਹੇ ਨੇ ਵੇਟ ਲਿਫਟਿੰਗ ਦੇ, ਔਰ ਅਸੀਂ ਵੀ ਇਹਨਾਂ ਦੇ ਮਗਰ ਚੱਲ ਕੇ ਜਿਹੜਾ ਅਸੀਂ ਵੀ ਕੁਝ ਨਾ ਕੁਝ ਇਹਨਾਂ ਕੋਲੋਂ ਦਾਅ ਸਿੱਖੇ ਆ। ਬਹੁਤ ਹੀ ਸਤਿਕਾਰਤ ਇਸ ਸਕੂਲ ਦੇ ਪ੍ਰਿੰਸੀਪਲ ਦੱਤ ਜੀ, ਜਿਹੜੇ ਕਿ ਇਸ ਸਕੂਲ ਨੂੰ ਚਾਰ ਚੰਨ ਲਾਉਣ ਦੇ ਵਿੱਚ ਇੱਕ ਬਹੁਤ ਹੀ ਵੱਡਾ ਆਪਣਾ ਉਪਰਾਲਾ ਕਰ ਰਹੇ ਨੇ, ਔਰ ਪ੍ਰਮਾਤਮਾ ਅੱਗੇ ਦੁਆ ਕਰਦੇ ਕਿ ਇਹਨਾਂ ਦੀ ਸਮੁੱਚੀ ਟੀਮ, ਪੂਰਾ ਸਮੁੱਚਾ ਸਟਾਫ ਔਰ ਖਾਸ ਤੌਰ 'ਤੇ ਪੂਰੀ ਪਿੰਡ ਦੀ ਪੰਚਾਇਤ, ਸਰਪੰਚ ਜੀ ਖੜ੍ਹੇ ਨੇ ਔਰ ਐਨ ਜੀ ਓ ਸਾਥੀ ਜਿਹੜੇ ਗਾ ਇਸ ਨੂੰ ਇਸ ਪਿੰਡ ਨੂੰ ਜਿਹੜਾ ਹੈ ਵਿਕਾਸ ਦੀਆਂ ਲੀਹਾਂ 'ਤੇ ਲਿਆਉਣ ਲਈ ਬਹੁਤ ਹੀ ਪੱਬਾਂ ਭਾਰ ਨੇ। ਜਿੱਥੋਂ ਤੱਕ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਸੋਚ ਆ ਔਰ ਸਾਡੇ ਬਹੁਤ ਹੀ ਸਤਿਕਾਰਤ ਸਾਡੇ ਸਿੱਖਿਆ ਮੰਤਰੀ ਸਾਹਿਬ ਹਰਜੋਤ ਸਿੰਘ ਬੈਂਸ ਜੀ ਦੇ ਯਤਨਾਂ ਸਦਕਾ ਅਸੀਂ ਸਕੂਲਾਂ ਦੀ ਕਾਇਆ ਕਲਪ ਕਰ ਰਹੇ ਹੈਗਾ। ਤਕਰੀਬਨ ਹਲਕੇ ਦੇ ਵਿੱਚ ਸੱਤ ਕਰੋੜ ਬਾਈ ਲੱਖ ਰੁਪਈਆ ਜਿਹੜਾ ਹੈਗਾ ਅਸੀਂ ਇਹਨਾਂ ਬਿਆਸੀ ਸਕੂਲਾਂ 'ਤੇ ਖਰਚ ਕੀਤਾ ਆ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਅ, ਸਿੱਖਿਆ ਕ੍ਰਾਂਤੀ ਪੰਜਾਬ ਬਦਲਦਾ ਪੰਜਾਬ, ਉਹਦੇ ਅਧੀਨ ਅ, ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਜਿਹੜੇ ਹਲਕਾ ਇੰਚਾਰਜ ਨੇ, ਉਹ ਸਾਡੇ ਅ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਵਿਖੇ ਅ, ਉਹਨਾਂ ਨੇ ਸ਼ਿਰਕਤ ਕੀਤੀ। ਅੱਜ ਚਾਰ ਦੀਵਾਰੀ ਦਾ ਉਦਘਾਟਨ ਕੀਤਾ। ਇਸ ਮੌਕੇ ਤੇ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ, ਐਸਐਮਸੀ ਕਮੇਟੀ, ਪਿੰਡ ਦੇ ਪਤਵੰਤੇ ਸੱਜਣ, ਐਨ ਆਰ ਆਈ ਵੀਰ, ਸਾਰੇ ਜਾਣਿਆਂ ਦੀ ਸ਼ਮੂਲੀਅਤ ਹੋਈ। ਸੋ ਬਹੁਤ ਖੁਸ਼ੀ ਦੀ ਗੱਲ ਆ ਕਿ ਇਸ ਸਕੂਲ ਦੇ ਰਿਜ਼ਲਟ ਵੀ ਅਸੀਂ ਬਹੁਤ ਅੱਛੇ ਦਿੱਤੇ ਆ ਤੇ ਸਕੂਲ ਵੈਸੇ ਵੀ ਇਸ ਇਲਾਕੇ ਦਾ ਮੰਨਿਆ ਪਰਮੰਨਿਆ ਸਕੂਲ ਆ। ਤੁਹਾਡਾ ਮੀਡੀਆ ਵੀ ਸਾਨੂੰ ਪੂਰਾ ਸਹਿਯੋਗ ਕਰਦਾ, ਸਾਡੀ ਆਵਾਜ਼ ਬੁਲੰਦ ਕਰਵਾਉਣ ਲਈ, ਲੋਕਾਂ ਤੱਕ ਪਹੁੰਚਾਉਣ ਲਈ ਹਮੇਸ਼ਾ ਜਿਹੜਾ ਆ ਉਹ ਯਤਨਸ਼ੀਲ ਰਹਿੰਦਾ ਆ। ਸੋ ਮੈਂ ਅੱਜ ਦੇ ਇਸ ਮੌਕੇ ਤੇ ਸਾਰਿਆਂ ਨੂੰ ਵਧਾਈ ਦਿੰਦਾ, ਆਪਣੇ ਪਿੰਡ ਵਾਲਿਆਂ ਨੂੰ, ਆਪਣੇ ਜਿਹੜੇ ਆ ਸਮੂਹ ਸਟਾਫ ਮੈਂਬਰਾਂ ਨੂੰ, ਕਿ ਇਸ ਲੜੀ ਦੇ ਅਧੀਨ ਸਾਡੇ ਅ, ਬਹੁਤ ਹੀ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ ਦੀ ਜੀ ਸੋਚ ਨੂੰ, ਉਸਾਰੂ ਤਰੀਕੇ ਦੀ ਸੋਚ ਨੂੰ ਜਿਹੜਾ ਲਾਗੂ ਕਰਨ ਦੇ ਲਈ ਪ੍ਰਿੰਸੀਪਲ ਸਾਹਿਬ ਅੱਜ ਆਏ ਆ ਉਦਘਾਟਨ ਦੇ ਲਈ, ਚਾਰ ਦੀਵਾਰੀ ਦਾ ਉਦਘਾਟਨ ਆ। So once again thank you very much ਜੀ। ਸਾਰੇ ਮਹਿਮਾਨਾਂ ਦਾ ਆਇਆਂ ਨੂੰ ਜੀ ਆਇਆਂ ਜੀ, ਧੰਨਵਾਦ ਜੀ।